ਪ੍ਰਧਾਨ ਜੀ, ਰੱਖੜਾ ਸਾਹਿਬ ਨੂੰ ਜੋ ਤੁਹਾਡੇ ਵੱਲੋਂ ਸਾਰੇ ਆਗੂਆਂ ਵੱਲੋਂ ਹੁਕਮ ਹੋਇਆ ਸੀ ਉਹ ਸੇਵਾ ਲੈ ਕੇ ਆਏ ਆ, ਪਹਿਲਾਂ ਵੀ ਪਹੁੰਚੇ ਸੀ, ਕੋਈ ਹੋਰ ਹੁਕਮ ਹੈ? ਉਹਨਾਂ ਵੱਲੋਂ ਕਿਹਾ ਗਿਆ ਵੀ ਜੋ ਵੀ ਜਥੇਬੰਦੀਆਂ ਦਾ ਹੁਕਮ ਹੈ ਪ੍ਰਧਾਨ ਜੀ ਦਾ ਸਾਨੂੰ ਦੱਸਿਆ ਜਾਵੇ, ਪੰਜਾਬ ਦੇ ਲੋਕ ਹਮੇਸ਼ਾ ਤੁਹਾਡੇ ਨਾਲ ਨੇ।
ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਕੋਲ ਲੰਗਰ ਰਸਦ ਹੋਰ ਤਾਂ ਬਹੁਤ ਆ ਰਿਹਾ, ਪਰ ਕਿਸਾਨਾਂ ਨੂੰ ਰਹਿਣ 'ਚ ਮੁਸ਼ਕਲ ਆ ਰਹੀ ਹੈ, ਵੀ ਸਾਨੂੰ ਕੰਬਲ ਤੇ ਗੱਦਿਆਂ ਦੀ ਸੇਵਾ।
ਗੱਦਿਆਂ
ਉਹਨਾਂ ਨੇ ਆਖਿਆ ਵੀ ਚਲੋ ਅਸੀਂ ਕਰ ਦਿੰਦੇ ਹਾਂ।
ਜੀ।
ਅਸੀਂ ਫਿਰ ਉਹਨਾਂ ਨੂੰ ਬੇਨਤੀ ਕਰੀ ਵੀ ਸਾਨੂੰ ਕੰਬਲ ਤੇ ਗੱਦੇ ਵੀ ਤੁਸੀਂ ਭੇਜ ਦਿਓ।
ਜੀ।
ਉਹਨਾਂ ਨੇ ਸਾਨੂੰ ਕੰਬਲ ਪਹਿਲਾਂ ਭੇਜਤੇ ਸੀ, ਗੱਦੇ ਅੱਜ ਆ ਗਏ ਆ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ।
ਵੀ ਪੰਜਾਬ ਦੇ ਇੱਕੋ ਇੱਕ ਸਿਆਸੀ ਲੀਡਰ ਨੇ ਜਿਹੜੇ ਹਮੇਸ਼ਾ ਕਿਸਾਨਾਂ ਦੇ ਨਾਲ ਖੜਦੇ ਨੇ, ਰਾਜਨੀਤੀ ਤੋਂ ਉੱਪਰ ਉੱਠ ਕੇ ਹਮੇਸ਼ਾ ਪਰਿਵਾਰ ਨੇ ਕਿਸਾਨਾਂ ਦੀ ਸੇਵਾ ਕੀਤੀ ਹੈ।
ਬਾਈ ਜੀ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਵੱਡੀ ਸੇਵਾ ਨਿਭਾ ਰਹੇ ਹੋ ਇੱਥੇ ਰਹਿ ਕੇ। ਅਸੀਂ ਬੇਸ਼ੱਕ ਰਹਿ ਕੇ ਸੇਵਾ ਨਿਭਾ ਰਹੇ ਹਾਂ, ਪਰ ਇਹਨਾਂ ਮੋਰਚਿਆਂ ਨੂੰ ਚਲਾਉਣ ਵਾਸਤੇ ਸਾਥ, ਸਹਿਯੋਗ, ਸੇਵਾ ਦੀ ਬਹੁਤ ਵੱਡੀ ਲੋੜ ਹੁੰਦੀ ਹੈ, ਜਿਹੜੀ ਵੱਡੇ ਪੱਧਰ ਤੇ ਰੱਖੜਾ ਸਾਹਿਬ ਵਰਗੇ ਲੋਕਾਂ ਦੇ ਵੱਲੋਂ ਹੋਰ ਵੀ ਬਹੁਤ ਵੱਡੇ ਪੱਧਰ ਤੇ ਆ ਰਹੀ ਹੈ। ਉਹਨਾਂ ਸਾਰਿਆਂ ਦਾ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਦੋਨਾਂ ਫੋਰਮਾਂ ਵੱਲੋਂ ਧੰਨਵਾਦ ਕਰਦੇ ਹਾਂ ਜੀ।
ਰੱਖੜਾ ਸਾਹਿਬ ਦੀ ਅਗਵਾਈ ਦੇ ਥੱਲੇ ਜੋ ਵੀ ਇੱਥੇ ਸਮਾਨ ਭੇਜਿਆ ਗਿਆ, ਪਿਛਲੇ ਦਿਨ ਵੀ ਰੱਖੜਾ ਸਾਹਿਬ ਖੁਦ ਵੀ ਆਏ ਤੇ ਅੱਜ ਵੀ ਆ ਗੱਡੀ ਜਿਹੜੀ ਭੇਜੀ ਗਈ ਹੈ ਗੱਦਿਆਂ ਦੀ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇਹਨਾਂ ਨੇ ਬਹੁਤ ਵੱਡੀਆਂ ਗੱਲਾਂ ਆਖੀਆਂ ਨੇ, ਕਿਸਾਨ ਆਗੂਆਂ ਨੇ ਧੰਨਵਾਦ ਵੀ ਕੀਤਾ ਹੈ, ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਰੱਖੜਾ ਸਾਹਿਬ ਨੇ ਜੋ ਪਹਿਲਾਂ ਕੰਬਲ ਭੇਜੇ ਨੇ, ਹੁਣ ਗੱਦੇ ਭੇਜੇ ਨੇ, ਪਰ ਨਾਲ ਉਹਨਾਂ ਨੇ ਇੱਕ ਬੇਨਤੀ ਵੀ ਕੀਤੀ ਹੈ, ਬੋਹੜ ਸਿੰਘ ਨਾਲ ਉਹਨਾਂ ਦੀ ਗੱਲ ਵੀ ਹੋਈ ਹੈ ਵੀ ਜਿਸ ਵੀ ਚੀਜ਼ ਦੀ ਫੇਰ ਲੋੜ ਹੈ, ਉਹ ਜੋ ਵੀ ਲੋੜ ਹੈ ਸਾਨੂੰ ਦੱਸੋ, ਅਸੀਂ ਉਹ ਭੇਜਾਂਗੇ। ਕਿਉਂਕਿ ਜੋ ਕਿਸਾਨ ਨੇ ਸਾਡੇ ਕਿਸਾਨਾਂ ਦਾ ਜੋ ਇੱਥੇ ਇਹ ਸੰਘਰਸ਼ ਕਰ ਰਹੇ ਨੇ, ਅਸਲੀ ਲੜਾਈ ਲੜ ਰਹੇ ਨੇ, ਇਹ ਕੋਈ ਆਪਣੀ ਲੜਾਈ ਨਹੀਂ ਲੜ ਰਹੇ, ਇਹ ਕਿਸੇ ਇੱਕ ਵਿਅਕਤੀ ਦੀ ਲੜਾਈ ਨਹੀਂ ਲੜ ਰਹੇ, ਇਹ ਸਾਡੀ ਸਾਰੇ ਲੋਕਾਂ ਦੀ ਲੜਾਈ ਲੜ ਰਹੇ ਨੇ।
26 ਦਿਨ ਹੋ ਗਏ ਇੱਕ ਜਰਨੈਲ ਨੇ ਆਪਣੇ ਸਾਰਿਆਂ ਲਈ ਜਾਨ ਦੀ ਬਾਜੀ ਲਾਈ ਹੋਈ ਹੈ। ਜਿਸ ਤਰ੍ਹਾਂ ਕਹਿੰਦੇ ਲੋਕਾਂ ਦੇ ਪੁੱਤ ਮਰਵਾਉਣ ਦੀ ਗੱਲ ਨਹੀਂ, ਇੱਥੇ ਆਪ ਸਿਰ ਧੜ ਦੀ ਬਾਜੀ ਇਹਨਾਂ ਨੇ ਲਾਤੀ ਹੈ। ਤੇ ਹੁਣ ਉਹਨਾਂ ਦੀ ਸਿਹਤ ਕਿੱਦਾਂ ਹੈ?
ਤੇ ਡਾਕਟਰ ਸਾਹਿਬ ਨੇ ਹੁਣੇ ਦੱਸਿਆ, ਪੀਸੀ ਦੇ ਵਿੱਚ ਦੱਸ ਰਹੇ ਉਹ ਕਿ ਅਸੀਂ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਦੀ ਸਿਹਤ ਨੂੰ ਸਥਿਰ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਹਾਲਾਤ ਉਹਨਾਂ ਦੇ ਜਿਹੜੇ ਆ ਉਹ ਬਹੁਤ ਨਾਜ਼ੁਕ ਹੈ, ਕਿਸੇ ਵੀ ਸਮੇਂ ਕੁਝ ਵੀ ਵਾਪਰਨ ਦਾ ਜਿਹੜਾ ਖਦਸ਼ਾ ਉਹ ਬਣਿਆ ਹੋਇਆ ਹੈ।
ਡੱਲੇਵਾਲ ਸਾਹਿਬ ਨੇ, ਮੈਂ ਕਹਿਣਾ ਇਹ ਪ੍ਰਮਾਤਮਾ ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਰਹਿਨੁਮਾਈ ਸਾਨੂੰ ਇਹੋ ਜਿਹੇ ਲੀਡਰ ਹੀ ਕਰ ਸਕਦੇ ਨੇ, ਕਿਉਂਕਿ ਜ਼ਮੀਰਾਂ ਜਾਗਦੀਆਂ ਵਾਲੇ ਲੀਡਰ ਥੋੜ੍ਹੇ ਹੁੰਦੇ ਆ। ਅੱਜ ਪਤਾ ਲੱਗਦਾ ਕਿ ਜਾਗਦੀ ਜ਼ਮੀਰ ਵਾਲੇ ਡੱਲੇਵਾਲ ਸਾਹਿਬ ਹੀ ਨੇ।
ਗੌਰਮੈਂਟ ਤੱਕ ਕੋਈ ਗੱਲਬਾਤ ਪਹੁੰਚੀ ਜਾਂ ਕੋਈ ਸਰਕਾਰ ਵੱਲੋਂ ਕਿਸਾਨਾਂ ਨੂੰ ਸੁਨੇਹਾ ਆਇਆ?
ਨਹੀਂ ਜੀ, ਸਰਕਾਰ ਤੇ ਗੂੰਗੀ ਬੋਲੀ ਹੈ, ਚਾਹੇ ਸਟੇਟ ਦੀ ਗੱਲ ਕਰ ਲਓ ਜਾਂ ਕੇਂਦਰ ਦੀ ਗੱਲ ਕਰ ਲਓ। ਜੇ ਸਰਕਾਰ ਨੂੰ ਕੁਝ ਪਤਾ ਹੁੰਦਾ, ਸਰਕਾਰ ਤੇ ਵਿੱਚੋਂ ਵਿੱਚੋਂ ਆਪਣੇ ਨੁਮਾਇੰਦੇ ਭੇਜ ਕੇ ਦੇਖਦੀ ਹੈ ਕਿ ਕਦੇ ਕਿਸੇ ਆਪਣੇ ਛੋਟੇ ਐਮਐਲਏ ਨੂੰ ਭੇਜਤਾ, ਕਦੇ ਕਿਸੇ ਆਪਣੇ ਨੁਮਾਇੰਦੇ ਨੂੰ ਭੇਜਤਾ ਕਿ ਜਾ ਕੇ ਇੱਕ ਵਾਰੀ ਡੀਐਨਏ ਚੈੱਕ ਕਰਕੇ ਆਓ ਕਿ ਆਪਾਂ ਨੂੰ ਕੁਝ ਕਹਿੰਦੇ ਆ ਕਿ ਨਹੀਂ ਕਹਿੰਦੇ ਆ। punjab ਸਰਕਾਰ ਨੇ ਹੁਣ ਤੱਕ ਕੀਤਾ ਕੀ ਹੈ?
ਇਹਦੇ ਵਿੱਚ ਹਰ ਬੰਦੇ ਦੀ ਡਿਊਟੀ ਬਣਦੀ ਹੈ ਕਿ ਆਪਾਂ ਯੋਗਦਾਨ ਪਾਈਏ। ਉਹਦੇ ਨਾਲ ਸਰਕਾਰ ਦੀ ਵੀ ਡਿਊਟੀ ਬਣਦੀ ਹੈ ਕਿ ਇਸ ਸੰਘਰਸ਼ ਨੂੰ ਛੇਤੀ ਖਤਮ ਕਰਕੇ ਡੱਲੇਵਾਲ ਸਾਹਿਬ ਦਾ ਆਪਾਂ ਮਰਨ ਵਰਤ ਛੁਡਾਈਏ, ਜਿਹੜੀਆਂ ਇਹਦੀਆਂ ਮੰਗਾਂ ਨੇ ਉਹ ਮੰਨ ਲਈਏ। ਮੇਰਾ ਖਿਆਲ ਹੈ ਇਹ ਮੰਗਾਂ ਵੀ ਜੇ ਕੋਈ ਖਾਸ ਬਹੁਤੀਆਂ ਵੱਡੀਆਂ ਨਹੀਂ ਹਨ, ਮੰਗਾਂ ਮੰਨੀਆਂ ਹੋਈਆਂ ਨੇ। ਉਹ ਮੰਗੀਆਂ ਹੋਈਆਂ ਮੰਗਾਂ ਦੇ ਵਿੱਚੋਂ ਉਹ ਲਾਗੂ ਹੀ ਕਰਨੀਆਂ ਨੇ।
ਕਿ ਜਿਨ੍ਹਾਂ ਨੇ ਦਿੱਲੀ ਮੋਰਚੇ ਦੇ ਵਿੱਚ ਵੀ ਬਹੁਤ ਵੱਡਾ ਸਾਥ ਸਮਰਥਨ ਦਿੱਤਾ ਸੀਗਾ। ਹੁਣ ਵੀ ਪਹਿਲਾਂ ਕੰਬਲ ਭੇਜੇ ਸੀ ਉਹਨਾਂ ਨੇ ਜਦੋਂ ਪਤਾ ਲੱਗਿਆ ਕਿ ਠੰਡ ਸ਼ੁਰੂ ਹੋ ਗਈ ਹੈ, ਹੁਣ ਗੱਦੇ ਭੇਜੇ ਆ, ਹੋਰ ਆ ਗੱਡੀ ਪੂਰੀ ਲੋਡ ਕਰਕੇ ਭੇਜੀ ਹੈ। ਦੇਖੋ, ਰੱਖੜਾ ਸਾਹਿਬ ਸਮੇਤ ਜਿਹੜੇ ਵੀ ਲੋਕ ਤਿਲ ਫੁੱਲ ਜਿਸ ਤਰੀਕੇ ਨਾਲ ਵੀ ਸੇਵਾ ਇਸ ਅੰਦੋਲਨ ਦੀ ਕਰ ਰਹੇ ਨੇ, ਕਿਉਂਕਿ ਡੱਲੇਵਾਲ ਸਾਹਿਬ ਬਾਰੇ ਜਿਨ੍ਹਾਂ ਲੋਕਾਂ ਨੇ ਇਹ ਚੀਜ਼ ਸਮਝ ਲਈ ਕਿ ਸਰਦਾਰ ਡੱਲੇਵਾਲ ਸਾਹਿਬ ਕੋਈ ਆਪਣੇ ਘਰ ਦੀ ਲੜਾਈ ਨਹੀਂ ਲੜ ਰਹੇ, ਇਕੱਲੇ ਇੱਕ ਪਿੰਡ ਦੀ ਜਾਂ ਇੱਕ ਪੰਜਾਬ ਦੀ ਲੜਾਈ ਨਹੀਂ ਲੜ ਰਹੇ, ਡੱਲੇਵਾਲ ਸਾਹਿਬ ਪੂਰੇ ਦੇਸ਼ ਦੇ 140 ਕਰੋੜ ਲੋਕਾਂ ਦੇ ਜਿਹੜੇ ਚੁੱਲ੍ਹੇ ਹੈ ਉਹ ਬਲਦੇ ਰੱਖਣ ਦੀ ਲੜਾਈ ਲੜ ਰਹੇ ਹੈ।
ਖਨੌਰੀ ਬਾਰਡਰ ਤੇ ਖੜੇ ਆਪਣੀਆਂ ਹੱਕੀ ਮੰਗਾਂ ਦੇ ਲਈ ਕਿਸਾਨ ਅੰਦੋਲਨ ਕਰ ਰਹੇ ਨੇ। ਸਾਰਿਆਂ ਨੂੰ ਪਤਾ ਹੈ ਵੀ 26 ਦਿਨਾਂ ਤੋਂ ਡੱਲੇਵਾਲ ਸਾਹਿਬ ਜਿਹੜੇ ਭੁੱਖਣ ਭਾਣੇ ਹੱਕੀ ਮੰਗਾਂ ਦੀ ਲੜਾਈ ਮੂਹਰੇ ਹੋ ਕੇ ਲੜ ਰਹੇ ਨੇ। ਉਹਨਾਂ ਦੀ ਰਹਿਨਮਾਈ ਦੇ ਹੇਠ ਇੱਕ ਵੱਡਾ ਮੋਰਚਾ ਲੱਗਿਆ ਖਨੌਰੀ ਬਾਰਡਰ ਦੇ ਉੱਤੇ, ਜਿੱਥੇ ਪਿਛਲੇ ਦਿਨੀ ਪੰਜਾਬ ਦੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਇੱਥੇ ਪਹੁੰਚੇ ਤੇ ਕਿਸਾਨਾਂ ਵੱਲੋਂ, ਆਗੂਆਂ ਵੱਲੋਂ ਹੁਕਮ ਹੋਇਆ, ਉਹਨਾਂ ਨੂੰ ਸੇਵਾ ਲੱਗੀ ਵੀ ਸਾਨੂੰ ਕੰਬਲ ਤੇ ਇੱਥੇ ਜਿਹੜੇ ਹੈ ਗੱਦੇ ਭੇਜੇ ਜਾਣ। ਪਿਛਲੇ ਦਿਨੀ ਅਸੀਂ ਜਿਹੜੇ ਉਹ ਕੰਬਲ ਵੀ ਇੱਥੇ ਰੱਖੜਾ ਸਾਹਿਬ ਦੀ ਰਹਿਨਮਾਈ ਦੇ ਹੇਠ ਦੇਣ ਆਏ ਸੀ ਤੇ ਅੱਜ ਫਿਰ ਉਹਨਾਂ ਦੀ ਟੀਮ, ਜਿਹਦੇ ਵਿੱਚ ਅਸੀਂ ਸਾਰੇ ਹੀ ਹਾਂ, ਮਾਸਟਰ ਸੁਖਵਿੰਦਰ ਜੀ ਤੇ ਆ ਸਾਰਾ ਜਿਹੜਾ ਉਹਨਾਂ ਦਾ ਹੁਕਮ ਹੋਇਆ ਕਿਸਾਨਾਂ ਦਾ, ਉਹ ਸੇਵਾ ਲੈ ਕੇ ਆਏ ਆ, ਗੱਦਿਆਂ ਦੀ ਸੇਵਾ ਲੈ ਕੇ ਆਏ ਆ। ਤੇ ਪ੍ਰਧਾਨ ਬੋਹੜ ਸਿੰਘ ਜੀ ਖੜੇ ਨੇ ਤੇ ਉਹਨਾਂ ਦੀ ਪੂਰੀ ਟੀਮ ਖੜੀ ਹੈ। ਇੱਕ ਵਾਰੀ ਉਹਨਾਂ ਦੇ ਹੈਂਡਓਵਰ ਸਾਰਾ ਕੁਝ ਕਰਨਾ, ਹੋਰ ਇਹਨਾਂ ਦਾ ਕੀ ਹੁਕਮ ਹੈ, ਕਿਉਂਕਿ ਅਸੀਂ ਲੋਕ ਇੱਥੇ ਥੋੜੀ ਬਹੁਤ ਸੇਵਾ ਨਿਭਾ ਕੇ ਵਾਪਸ ਚਲੇ ਜਾਂਦੇ ਆ, ਪਰ ਇਹ ਕਿਸਾਨ ਨੇ ਜਿਹੜੇ ਸਾਰਿਆਂ ਦੀਆਂ ਮੰਗਾਂ ਲਈ ਜਿਹੜੇ ਇੱਥੇ ਦਿਨ ਰਾਤ ਆਪਣਾ ਪਰਿਵਾਰ ਛੱਡ ਕੇ, ਬੱਚੇ ਛੱਡ ਕੇ ਸਾਡੇ ਲਈ ਬੈਠੇ ਨੇ। ਹੋਰ ਜੇ ਕੋਈ ਇਹਨਾਂ ਦੀ ਮੰਗ ਹੈ, ਪੰਜਾਬੀਆਂ ਨੂੰ ਕੀ ਕਹਿਣਾ ਚਾਹੁੰਦੇ ਆ? ਕਿਉਂਕਿ ਜੇ ਇਹਨਾਂ ਦੇ ਹੌਸਲੇ ਬੁਲੰਦ ਰਹਿਣਗੇ ਤਾਂ ਹੀ ਅਸੀਂ ਸੈਂਟਰ ਦੇ ਨਾਲ ਹੈ ਜਿਹੜਾ ਇਹ ਮੱਥਾ ਲਾਈ ਬੈਠੇ ਆ, ਉਹ ਜ਼ਰੂਰੀ ਹੈ ਇਹਨਾਂ ਦੇ ਹੌਸਲੇ ਬੁਲੰਦ ਰਹਿਣ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ। ਪ੍ਰਧਾਨ ਜੀ, ਰੱਖੜਾ ਸਾਹਿਬ ਨੂੰ ਜੋ ਤੁਹਾਡੇ ਵੱਲੋਂ ਸਾਰੇ ਆਗੂਆਂ ਵੱਲੋਂ ਹੁਕਮ ਹੋਇਆ ਸੀ ਉਹ ਸੇਵਾ ਲੈ ਕੇ ਆਏ ਆ, ਪਹਿਲਾਂ ਵੀ ਪਹੁੰਚੇ ਸੀ, ਕੋਈ ਹੋਰ ਹੁਕਮ ਹੈ ਉਹਨਾਂ ਵੱਲੋਂ ਕਿਹਾ ਗਿਆ ਵੀ ਜੋ ਵੀ ਜਥੇਬੰਦੀਆਂ ਦਾ ਹੁਕਮ ਹੈ ਪ੍ਰਧਾਨ ਜੀ ਦਾ ਸਾਨੂੰ ਦੱਸਿਆ ਜਾਵੇ। ਪੰਜਾਬ ਦੇ ਲੋਕ ਹਮੇਸ਼ਾ ਤੁਹਾਡੇ ਨਾਲ ਨੇ। ਪਹਿਲਾਂ ਵੀ ਜਦੋਂ ਵੱਡਾ ਲੰਗਰ ਰੱਖੜਾ ਸਾਹਿਬ ਵੱਲੋਂ ਉੱਥੇ ਬਾਰਡਰ ਤੇ ਲਾਇਆ ਗਿਆ ਸੀ, ਸਾਲ ਪੂਰਾ ਮਤਲਬ ਇੱਕ ਮੋਢੇ ਨਾਲ ਮੋਢਾ ਜੋੜ ਕੇ ਕਿਸਾਨਾਂ ਦੇ ਖੜੇ ਆ, ਹੁਣ ਵੀ ਨਾਲ ਤੁਹਾਡੇ ਹਾਜ਼ਰ ਹੈ, ਕੀ ਕਹਿਣਾ ਚਾਹੁੰਦੇ
ਬਸ ਜੀ, ਰੱਖੜਾ ਆਏ ਸੀ ਸਾਡੇ ਕੋਲ ਸੁਰਜੀਤ ਸਿੰਘ ਰੱਖੜਾ, ਸਾਨੂੰ ਉਹਨਾਂ ਨੇ ਬੇਨਤੀ ਕਰੀ ਸੀ ਵੀ ਅਸੀਂ ਕੀ ਤੁਹਾਡੀ ਖਾਤਰ ਕੀ ਕਰ ਸਕਦੇ ਹਾਂ।
ਜੀ?
ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਕੋਲ ਲੰਗਰ ਰਸਦ ਹੋਰ ਤਾਂ ਬਹੁਤ ਆ ਰਿਹਾ, ਪਰ ਕਿਸਾਨਾਂ ਨੂੰ ਰਹਿਣ 'ਚ ਮੁਸ਼ਕਲ ਆ ਰਹੀ ਹੈ ਵੀ ਸਾਨੂੰ ਕੰਬਲ ਤੇ ਗੱਦਿਆਂ ਦੀ ਸੇਵਾ ਉਹਨਾਂ ਨੇ ਆਖਿਆ ਵੀ ਚਲੋ ਅਸੀਂ ਕਰ ਦਿੰਦੇ ਹਾਂ।
ਗੱਦਿਆਂ ਦੀ। ਜੀ
ਅਸੀਂ ਫਿਰ ਉਹਨਾਂ ਨੂੰ ਬੇਨਤੀ ਕਰੀ ਵੀ ਸਾਨੂੰ ਕੰਬਲ ਤੇ ਗੱਦੇ ਵੀ ਤੁਸੀਂ ਭੇਜ ਦਿਓ।
ਜੀ
ਉਹਨਾਂ ਨੇ ਸਾਨੂੰ ਕੰਬਲ ਪਹਿਲਾਂ ਭੇਜਤੇ ਸੀ, ਗੱਦੇ ਅੱਜ ਆ ਗਏ ਆ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ। ਬਾਕੀ ਜਸਵਿੰਦਰ ਸਿੰਘ।
ਜੀ। ਨੌਜਵਾਨ ਆਗੂ ਜਸਵਿੰਦਰ ਜੀ ਸਾਡੇ ਨਾਲ ਜੁੜੇ ਨੇ। ਹੋਰ ਕੋਈ ਗੱਲਬਾਤ ਹੈ ਤਾਂ ਜੋ ਵੀ ਇੱਥੇ ਕੋਈ ਕਠਿਨਾਈ ਹੈ, ਜਿਹਦੇ ਵਿੱਚ ਅਸੀਂ ਪਹਿਲਾਂ ਵੀ ਦੱਸਿਆ ਵੀ ਪੰਜਾਬ ਦੇ ਇੱਕੋ ਇੱਕ ਸਿਆਸੀ ਲੀਡਰ ਨੇ ਜਿਹੜੇ ਹਮੇਸ਼ਾ ਕਿਸਾਨਾਂ ਦੇ ਨਾਲ ਖੜਦੇ ਨੇ, ਰਾਜਨੀਤੀ ਤੋਂ ਉੱਪਰ ਉੱਠ ਕੇ ਹਮੇਸ਼ਾ ਪਰਿਵਾਰ ਨੇ ਕਿਸਾਨਾਂ ਦੀ ਸੇਵਾ ਕੀਤੀ ਹੈ।
ਧੰਨਵਾਦ ਕਰਾਂਗੇ ਕਿ ਜਿਨ੍ਹਾਂ ਨੇ ਦਿੱਲੀ ਮੋਰਚੇ ਦੇ ਵਿੱਚ ਵੀ ਬਹੁਤ ਵੱਡਾ ਸਾਥ ਸਮਰਥਨ ਦਿੱਤਾ ਸੀਗਾ। ਹੁਣ ਵੀ ਪਹਿਲਾਂ ਕੰਬਲ ਭੇਜੇ ਸੀ ਉਹਨਾਂ ਨੇ, ਜਦੋਂ ਪਤਾ ਲੱਗਿਆ ਕਿ ਠੰਡ ਸ਼ੁਰੂ ਹੋ ਗਈ ਹੈ, ਹੁਣ ਗੱਦੇ ਭੇਜੇ ਆ, ਹੋਰ ਆ ਗੱਡੀ ਪੂਰੀ ਲੋਡ ਕਰਕੇ ਭੇਜੀ ਹੈ।
ਜੀ ਜੀ
ਦੇਖੋ, ਰੱਖੜਾ ਸਾਹਿਬ ਸਮੇਤ ਜਿਹੜੇ ਵੀ ਲੋਕ ਤਿਲ ਫੁੱਲ ਜਿਸ ਤਰੀਕੇ ਨਾਲ ਵੀ ਸੇਵਾ ਇਸ ਅੰਦੋਲਨ ਦੀ ਕਰ ਰਹੇ ਨੇ, ਕਿਉਂਕਿ ਡੱਲੇਵਾਲ ਸਾਹਿਬ ਬਾਰੇ ਜਿਨ੍ਹਾਂ ਲੋਕਾਂ ਨੇ ਇਹ ਚੀਜ਼ ਸਮਝ ਲਈ ਕਿ ਸਰਦਾਰ ਡੱਲੇਵਾਲ ਸਾਹਿਬ ਕੋਈ ਆਪਣੇ ਘਰ ਦੀ ਲੜਾਈ ਨਹੀਂ ਲੜ ਰਹੇ, ਇਕੱਲੇ ਇੱਕ ਪਿੰਡ ਦੀ ਜਾਂ ਇੱਕ ਪੰਜਾਬ ਦੀ ਲੜਾਈ ਨਹੀਂ ਲੜ ਰਹੇ, ਡੱਲੇਵਾਲ ਸਾਹਿਬ ਪੂਰੇ ਦੇਸ਼ ਦੇ 140 ਕਰੋੜ ਲੋਕਾਂ ਦੇ ਜਿਹੜੇ ਚੁੱਲ੍ਹੇ ਹੈ ਉਹ ਬਲਦੇ ਰੱਖਣ ਦੀ ਲੜਾਈ ਲੜ ਰਹੇ ਹੈ।
ਜੀ ਹਾਂ ਜੀ ਜੀ
ਤੇ ਜਿਹਦੇ ਖਾਤਰ ਜਦੋਂ ਸਾਡੇ ਸ਼ੁਭਕਰਨ ਦੀ ਸ਼ਹੀਦੀ ਇੱਥੇ 21 ਫਰਵਰੀ 2024 ਨੂੰ ਹੋ ਗਈ ਸੀ, ਤਾਂ ਉਦੋਂ ਜਾਂ ਸਰਕਾਰਾਂ ਦੇ IT cell ਕਹਿ ਲਈਏ ਜਾਂ ਵਿਰੋਧੀ ਜਿਹੜੀਆਂ ਧਿਰਾਂ ਹੁਣ ਤੱਕ ਘਰੇ ਬੈਠੀਆਂ, ਜਿਹੜੇ ਕਹਿੰਦੇ ਕਿ ਸਾਡੀ ਲੜਾਈ ਵੱਖਰੀ ਹੈ, ਡੱਲੇਵਾਲ ਸਾਹਿਬ ਦੀ ਲੜਾਈ ਵੱਖਰੀ ਹੈ, ਸਾਨੂੰ ਸੱਦਾ ਨਹੀਂ ਦਿੱਤਾ, ਉਹਨਾਂ ਲੋਕਾਂ ਨੇ ਆਪਣੇ IT cell ਜਾਂ ਆਪਣੇ ਜੋ ਵੀ ਉਹਨਾਂ ਦੇ ਲਿਖਣ ਪੜ੍ਹਨ ਵਾਲੇ ਲੋਕ ਹੈ, ਉਹਨਾਂ ਤੋਂ ਇਹ ਪ੍ਰਚਾਰ ਕਰਵਾਇਆ ਡੱਲੇਵਾਲ ਸਾਹਿਬ ਦੇ ਖਿਲਾਫ ਕਿ ਉਹਨਾਂ ਦੀ ਅਕਸ ਨੂੰ ਢਾਹ ਲਾਉਣ ਵਾਸਤੇ ਕਿ ਡੱਲੇਵਾਲ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਉੱਥੇ ਲੈ ਕੇ ਗਿਆ, ਆਪ ਉਹ ਸਿਆਸਤ ਕਰਦਾ।
ਹੂੰ
ਇਹ ਵੀ ਆਖਿਆ ਗਿਆ, ਬਹੁਤ ਸਾਰੇ ਲੋਕਾਂ ਵੱਲੋਂ, IT ਸੈੱਲਾਂ ਵੱਲੋਂ ਲਿਖਿਆ ਗਿਆ, ਪ੍ਰਚਾਰ ਕੀਤਾ ਗਿਆ ਕਿ ਇਹਨਾਂ ਲੀਡਰਾਂ ਦੇ, ਆਗੂਆਂ ਦੇ ਆਪਣੇ ਬੱਚੇ ਵਿਦੇਸ਼ਾਂ 'ਚ ਸੈਟਲ ਹੁੰਦੇ ਆ, ਇਹਨਾਂ ਨੇ ਪਿੱਛੇ ਬਹੁਤ ਵੱਡੀ ਬੈਕ ਐਂਡ ਤੇ ਬਹੁਤ ਵੱਡੀਆਂ ਪ੍ਰਾਪਰਟੀਆਂ ਬਣਾਈਆਂ ਹੁੰਦੀਆਂ।
ਹੂੰ
ਇੱਥੇ ਪੂਰੀ ਰਾਤ ਡੱਲੇਵਾਲ ਸਾਹਿਬ ਦੇ ਬੇਟਾ ਗੁਰਪਿੰਦਰ, ਉਹ ਪੂਰੀ ਰਾਤ ਜਿਹੜਾ ਉਹ ਮੋਰਚੇ ਦੀ ਨਿਗਰਾਨੀ ਕਰਦੇ ਆ, ਆਪ ਇੱਥੇ ਜਾਗਦੇ ਰਹਿੰਦੇ ਆ।
ਹੂੰ
ਉਹਨਾਂ ਦੀ ਨੂੰਹ ਰਾਣੀ, ਉਹਨਾਂ ਦਾ ਪੋਤਰਾ ਇੱਥੇ ਮੋਰਚੇ ਦੇ ਵਿੱਚ ਹੁੰਦਾ। ਜਿਹੜੀ ਗੱਲ ਕਰੀਏ ਵੱਡੀਆਂ ਪ੍ਰਾਪਰਟੀਆਂ ਦੀ, ਜਿਨ੍ਹਾਂ ਨੇ ਬਣਾਈਆਂ ਹੁਣ ਤੱਕ ਘਰ ਬੈਠੇ, ਮੈਂ ਸਾਫ਼ ਸ਼ਬਦਾਂ 'ਚ ਕਹੂੰਗਾ ਕਿ ਹੁਣ ਤੱਕ ਨਿਕਲ ਕੇ ਆ ਨਹੀਂ ਸਕੇ, ਲੋਕ ਉਹਨਾਂ ਨੂੰ ਲਾਹਨਤਾਂ ਪਾ ਰਹੇ ਆ। ਜੇ ਡੱਲੇਵਾਲ ਸਾਹਿਬ ਦੀ ਪ੍ਰਾਪਰਟੀ ਬਾਰੇ ਮੈਂ ਜਾਣਕਾਰੀ ਦੇ ਦਿਆਂ ਦੁਨੀਆ ਨੂੰ ਤੁਹਾਡੇ ਮਾਧਿਅਮ ਰਾਹੀਂ ਕਿ ਡੱਲੇਵਾਲ ਸਾਹਿਬ ਨੇ ਜਿਸ ਦਿਨ 26 ਨਵੰਬਰ ਨੂੰ ਮਰਨ ਵਰਤੇ ਬੈਠਣਾ ਸੀ, 25 ਨਵੰਬਰ ਨੂੰ ਸਾਡੀ ਹਾਜ਼ਰੀ ਦੇ ਵਿੱਚ ਸਾਨੂੰ ਵੀ ਪ੍ਰਧਾਨ ਜੀ ਹੋਰਾਂ ਨੇ ਬੁਲਾਇਆ ਸੀ ਫਰੀਦਕੋਟ, ਜਦੋਂ ਪ੍ਰਾਪਰਟੀ ਉਹਨਾਂ ਨੇ ਆਪਣੇ ਬੱਚਿਆਂ ਦੇ ਨਾਂ ਕਰਵਾਉਣੀ ਸੀ।
ਹੂੰ
ਉਸ ਤੋਂ ਪਹਿਲਾਂ ਡੱਲੇਵਾਲ ਸਾਹਿਬ ਨੇ 4-5 ਵਾਰੀ ਮਰਨ ਵਰਤ ਰੱਖੇ ਆ, ਪਰ ਉਹ ਮੰਗਾਂ ਛੋਟੀਆਂ ਹੁੰਦੀਆਂ ਸੀ, ਉਹਨਾਂ ਨੂੰ ਪਤਾ ਸੀ ਕਿ ਮੰਨ ਲਈਆਂ ਜਾਣੀਆਂ।
ਜੀ
ਇਹ ਮੰਗ ਬਹੁਤ ਵੱਡੀ ਸੀ, ਜਿਹੜੀਆਂ ਮੰਗਾਂ ਮੰਨ ਕੇ ਸਰਕਾਰ ਮੁੱਕਰ ਗਈ, ਉਹਨਾਂ ਨੂੰ ਲਾਗੂ ਕਰਵਾਉਣ ਦੀ ਜਿਹੜੀ ਲੜਾਈ ਸੀ ਇਹ। ਤਾਂ ਡੱਲੇਵਾਲ ਸਾਹਿਬ ਨੇ ਫਰੀਦਕੋਟ ਜਿਹੜੀ ਆਪਣੇ ਬੱਚਿਆਂ ਦੇ ਨਾਂ, ਪਰਿਵਾਰ ਦੇ ਨਾਂ ਆਪਣੀ ਪ੍ਰਾਪਰਟੀ ਜਿਹੜੀ ਕਰਵਾਈ ਹੈ, ਮੈਂ ਉਹਦਾ ਬਾਇਓਡਾਟਾ ਇੱਕ ਵਾਰ ਲੋਕਾਂ ਤੱਕ ਪਹੁੰਚਦਾ ਕਰ ਦਿਆਂ ਕਿ ਦਾਦਾ ਜੀ ਤੋਂ ਉਹਨਾਂ ਦੇ ਪਿਤਾ ਜੀ ਨੂੰ ਤੇ ਡੱਲੇਵਾਲ ਸਾਹਿਬ ਦੇ ਪਿਤਾ ਜੀ ਤੋਂ ਡੱਲੇਵਾਲ ਸਾਹਿਬ ਨੂੰ, ਸ਼ੁਰੂ ਤੋਂ ਲੈ ਕੇ ਡੱਲੇਵਾਲ ਸਾਹਿਬ ਤੱਕ 17 ਏਕੜ ਜ਼ਮੀਨ ਆਈ ਸੀ।
ਜੀ
ਉਹੀ 17 ਏਕੜ ਜ਼ਮੀਨ, ਨਾ ਕੋਈ 6.75 ਹੋਈ ਨਾ 17.25 ਹੋਈ, ਉਹੀ 6.75 ਏਕੜ ਜ਼ਮੀਨ ਜਿਹੜੀ ਹੈ ਉਹ 25 ਨਵੰਬਰ ਨੂੰ ਡੱਲੇਵਾਲ ਸਾਹਿਬ ਨੇ ਆਪਣੇ ਪਰਿਵਾਰ ਦੇ ਨਾਂ ਕਰਵਾਈ ਹੈ ਫਰੀਦਕੋਟ ਕਚਹਿਰੀਆਂ ਦੇ ਵਿੱਚ।
ਜੀ
ਉਸ ਤੋਂ ਬਿਨਾਂ ਨਾ ਕੋਈ ਉਹਨਾਂ ਦਾ ਪੈਟਰੋਲ ਪੰਪ ਹੈ, ਨਾ ਕੋਈ ਉਹਨਾਂ ਦਾ ਰਿਜ਼ੋਰਟ ਹੈ, ਨਾ ਕੋਈ ਉਹਨਾਂ ਦੀ ਆੜਤ ਹੈ, ਨਾ ਉਹਨਾਂ ਦਾ ਕੋਈ ਹੋਰ ਆਪਾਂ ਕਹਿ ਦਈਏ ਕਿ ਕੋਈ ਵੱਡੀਆਂ ਪ੍ਰਾਪਰਟੀਆਂ ਚੰਡੀਗੜ੍ਹ ਵਗੈਰਾ ਦੇ ਵਿੱਚ ਹੈ।
ਤੇ ਆਪਣੀ ਜਿਹੜੀ ਜਾਨ ਦਾਅ ਤੇ ਲਾਉਣੀ ਪਈ ਉਹਨਾਂ ਨੂੰ ਇਸ ਕਰਕੇ ਕਿ ਜਿਹੜਾ ਕੂੜ ਪ੍ਰਚਾਰ ਉਹਨਾਂ ਦੇ ਇੱਕ ਇਮਾਨਦਾਰ ਆਗੂ ਦੇ ਖਿਲਾਫ ਕੀਤਾ ਗਿਆ, ਉਹਨੂੰ ਭੰਡਣ ਦੀ ਖਾਤਰ, ਉਹਨੂੰ ਬਦਨਾਮ ਕਰਨ ਦੀ ਖਾਤਰ ਕਿ ਲੋਕਾਂ ਦੇ ਪੁੱਤ ਮਰਵਾਉਂਦੇ ਆ ਇਹ ਤੇ ਆਪਣੇ ਪਰਿਵਾਰਾਂ ਨੂੰ ਖੁਸ਼ਹਾਲ ਕਰਦੇ ਆ। ਫਿਰ ਉਹਨੇ ਕਿਹਾ ਕਿ ਮੈਂ ਲੋਕਾਂ ਦੇ ਪੁੱਤ ਨਹੀਂ ਮਰਵਾਉਣੇ, ਇਸ ਵਾਰੀ ਮੈਂ 140 ਕਰੋੜ ਦੇਸ਼ ਦੇ ਜਿਹੜੇ ਲੋਕ ਹੈ ਉਹਨਾਂ ਦੀ ਲੜਾਈ ਮੈਂ ਆਪਣੀ ਜਾਨ ਦਾਅ ਤੇ ਲਾ ਕੇ ਖੇਡੂੰਗਾ। ਜਾਂ ਤਾਂ ਸਰਕਾਰ 140 ਕਰੋੜ ਲੋਕਾਂ ਨੂੰ ਸੁਰੱਖਿਅਤ ਕਰ ਲੂਗੀ ਜਾਂ ਫਿਰ ਮੇਰੀ ਜਾਨ ਜਾਵੇ। ਤੇ ਰੱਖੜਾ ਸਾਹਿਬ ਦਾ ਇੱਕ ਵਾਰ ਫੇਰ ਅਸੀਂ ਧੰਨਵਾਦ ਕਰਦੇ ਹਾਂ, ਆਪਣੀ ਪੂਰੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਦੋਨਾਂ ਫੋਰਮਾਂ ਵੱਲੋਂ ਧੰਨਵਾਦ ਕਰਦੇ ਹਾਂ ਜੀ।
ਜਸਵਿੰਦਰ ਜੀ,
ਜਿਵੇਂ ਤੁਸੀਂ ਪ੍ਰਧਾਨ ਜੀ ਸਰਦਾਰ ਬੋਹੜ ਸਿੰਘ ਜੀ ਉਹਨਾਂ ਨੂੰ ਪੁੱਛਿਆ ਕਿ ਜੇ ਫਿਰ ਵੀ ਕਿਸੇ ਮਦਦ ਦੀ ਲੋੜ ਹੋਵੇ, ਕਿਉਂਕਿ ਮੋਰਚੇ ਬਾਈ ਜੀ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਵੱਡੀ ਸੇਵਾ ਨਿਭਾ ਰਹੇ ਹੋ ਇੱਥੇ ਰਹਿ ਕੇ, ਅਸੀਂ ਬੇਸ਼ੱਕ ਰਹਿ ਕੇ ਸੇਵਾ ਨਿਭਾ ਰਹੇ ਹਾਂ, ਪਰ ਇਹਨਾਂ ਮੋਰਚਿਆਂ ਨੂੰ ਚਲਾਉਣ ਵਾਸਤੇ ਸਾਥ, ਸਹਿਯੋਗ, ਸੇਵਾ ਦੀ ਬਹੁਤ ਵੱਡੀ ਲੋੜ ਹੁੰਦੀ ਹੈ, ਜਿਹੜੀ ਵੱਡੇ ਪੱਧਰ ਤੇ ਰੱਖੜਾ ਸਾਹਿਬ ਵਰਗੇ ਲੋਕਾਂ ਦੇ ਵੱਲੋਂ ਹੋਰ ਵੀ ਬਹੁਤ ਵੱਡੇ ਪੱਧਰ ਤੇ ਆ ਰਹੀ ਹੈ। ਉਹਨਾਂ ਸਾਰਿਆਂ ਦਾ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਦੋਨਾਂ ਫੋਰਮਾਂ ਵੱਲੋਂ ਧੰਨਵਾਦ ਕਰਦੇ ਹਾਂ ਜੀ।
ਮੈਂ ਇੱਕ ਹੋਰ ਜਾਣਕਾਰੀ ਦਿਓ ਜੀ, ਜਿੱਦਾਂ 26 ਦਿਨ ਹੋ ਗਏ ਇੱਕ ਜਰਨੈਲ ਨੇ ਆਪਣੇ ਸਾਰਿਆਂ ਲਈ ਜਾਨ ਦੀ ਬਾਜੀ ਲਾਈ ਹੋਈ ਹੈ, ਜਿਸ ਤਰ੍ਹਾਂ ਕਹਿੰਦੇ ਲੋਕਾਂ ਦੇ ਪੁੱਤ ਮਰਵਾਉਣ ਦੀ ਗੱਲ ਨਹੀਂ, ਇੱਥੇ ਆਪ ਸਿਰ ਧੜ ਦੀ ਬਾਜੀ ਇਹਨਾਂ ਨੇ ਲਾਤੀ ਹੈ, ਤੇ ਹੁਣ ਉਹਨਾਂ ਦੀ ਸਿਹਤ ਕਿੱਦਾਂ ਹੈ?
ਸਿਹਤ ਤਾਂ ਦੂਸਰੇ ਪਾਸੇ ਪੀਸੀ ਚੱਲ ਰਹੀ ਹੈ ਜੀ, ਮੈਂ ਉਧਰ ਹੀ ਦੇਖ ਰਿਹਾ ਸੀਗਾ, ਕਿਉਂਕਿ ਡਾਕਟਰ ਸਾਹਿਬਾਨ ਨੇ ਜੋ ਹੁਣੇ ਹੁਣੇ ਦੱਸਿਆ, ਡਾਕਟਰ ਸਾਹਿਬਾਨ ਸਿੰਘ ਜੀ, ਉਹਨਾਂ ਦੀ ਪੂਰੀ ਟੀਮ, 50 ਤੋਂ ਵੱਧ ਡਾਕਟਰਾਂ ਦੀ ਟੀਮ ਪਲ ਪਲ ਉਹਨਾਂ ਦੀ ਸਿਹਤ ਦਾ ਖਿਆਲ ਰੱਖ ਰਹੀ ਹੈ।
ਜੀ
ਉਹਨਾਂ ਨੇ ਜੋ ਹੁਣੇ ਹੁਣੇ ਦੱਸਿਆ, ਕਿਉਂਕਿ ਨਵੀਆਂ ਨਵੀਆਂ ਜਾਣਕਾਰੀਆਂ ਡਾਕਟਰ ਸਾਹਿਬਾਨ ਹਰ ਰੋਜ਼ ਜੋ ਬੈਕ ਐਂਡ ਤੋਂ ਅਮਰੀਕਾ ਤੋਂ ਜਿੱਥੇ ਉਹਨਾਂ ਦੀਆਂ ਟੀਮਾਂ ਬੈਠੀਆਂ ਡਾਕਟਰ ਸਾਹਿਬ ਦੀਆਂ, ਉੱਥੋਂ ਜੋ ਬੈਕ ਐਂਡ ਤੋਂ ਨਿਕਲ ਕੇ ਆਉਂਦਾ, ਉਹਦੇ ਮੁਤਾਬਕ ਡਾਕਟਰ ਸਾਹਿਬਾਨ ਨੇ ਹੁਣੇ ਹੁਣੇ ਦੱਸਿਆ ਕਿ ਜਿਹੜੀ ਪਹਿਲੀ ਕਪੈਸਿਟੀ ਹੁੰਦੀ ਹੈ ਭੁੱਖੇ ਰਹਿਣ ਦੀ, ਉਹ 7 ਦਿਨ ਦੀ ਹੁੰਦੀ ਹੈ। ਉਹਦੇ ਨਾਲ ਸਰੀਰ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਬੰਦਾ ਭੁੱਖਾ ਰਹਿ ਲੈਂਦਾ। ਜਿਹੜੀ 7 ਤੋਂ 14 ਦਿਨ ਦੀ ਜਿਹੜੀ ਸਥਿਤੀ ਹੁੰਦੀ ਹੈ, ਉਹ ਇਹ ਹੁੰਦੀ ਹੈ ਕਿ ਬੰਦੇ ਦਾ ਜਿਹੜਾ ਬਾਡੀ ਜੋ ਉਹਨਾਂ ਦੇ ਅੰਦਰ ਆਪਾਂ ਕਹਿੰਦੇ ਕਿ ਫੈਟ ਜਮ੍ਹਾਂ ਹੋਈ ਹੈ, ਅਗਲੇ 7 ਦਿਨ ਉਹ ਫੈਟ ਨੂੰ ਜਿਹੜਾ ਉਹ ਸਰੀਰ ਖਾਂਦਾ। ਜਦੋਂ ਉਹ 14 ਦਿਨ ਪੂਰੇ ਹੋ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਹੈਗਾ ਪਿਛਲੇ ਦਿਨੀ ਡਾਕਟਰ ਸਵੈਮਾਨ ਸਿੰਘ ਉਹਨਾਂ ਨੇ ਵੀ ਇੱਕ ਆਪਣਾ ਬਿਆਨ ਜਾਰੀ ਕੀਤਾ ਸੀ ਤੇ ਡਾਕਟਰ ਸਾਹਿਬਾਨ ਨੇ ਵੀ ਉਹ ਗੱਲ ਦੱਸੀ ਕਿ 14 ਦਿਨਾਂ ਤੋਂ ਬਾਅਦ ਜਿਹੜਾ ਫਿਰ ਉਹ ਅੰਦਰੋਂ ਟੋਟਲ ਉਹ ਚੀਜ਼ਾਂ ਲਾਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਜਿਨ੍ਹਾਂ ਨੇ ਬੰਦੇ ਨੂੰ ਜਿਉਂਦਾ ਰੱਖਣਾ ਹੁੰਦਾ। ਤੇ ਡਾਕਟਰ ਸਾਹਿਬ ਨੇ ਹੁਣੇ ਦੱਸਿਆ, ਪੀਸੀ ਦੇ ਵਿੱਚ ਦੱਸ ਰਿਹਾ ਉਹ ਕਿ ਅਸੀਂ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਦੀ ਸਿਹਤ ਨੂੰ ਸਥਿਰ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਹਾਲਾਤ ਉਹਨਾਂ ਦੇ ਜਿਹੜੇ ਆ ਉਹ ਬਹੁਤ ਨਾਜ਼ੁਕ ਹੈ, ਕਿਸੇ ਵੀ ਸਮੇਂ ਕੁਝ ਵੀ ਵਾਪਰਨ ਦਾ ਜਿਹੜਾ ਖਦਸ਼ਾ ਉਹ ਬਣਿਆ ਹੋਇਆ ਹੈ।
ਅੱਛਾ ਵੀਰ ਜੀ, ਮੈਂ ਲਾਸਟ ਸਵਾਲ ਕਰਨਾ ਚਾਹੁੰਦਾ, ਗੌਰਮੈਂਟ ਤੱਕ ਕੋਈ ਗੱਲਬਾਤ ਪਹੁੰਚੀ ਜਾਂ ਕੋਈ ਸਰਕਾਰ ਵੱਲੋਂ ਕਿਸਾਨਾਂ ਨੂੰ ਸੁਨੇਹਾ ਆਇਆ?
ਨਹੀਂ ਜੀ, ਸਰਕਾਰ ਤੇ ਗੂੰਗੀ ਬੋਲੀ ਹੈ, ਚਾਹੇ ਸਟੇਟ ਦੀ ਗੱਲ ਕਰ ਲਓ ਜਾਂ ਕੇਂਦਰ ਦੀ ਗੱਲ ਕਰ ਲਓ। ਜੇ ਸਰਕਾਰ ਨੂੰ ਕੁਝ ਪਤਾ ਹੁੰਦਾ, ਸਰਕਾਰ ਤੇ ਵਿੱਚੋਂ ਵਿੱਚੋਂ ਆਪਣੇ ਨੁਮਾਇੰਦੇ ਭੇਜ ਕੇ ਦੇਖਦੀ ਹੈ ਕਿ ਕਦੇ ਕਿਸੇ ਆਪਣੇ ਛੋਟੇ ਐਮਐਲਏ ਨੂੰ ਭੇਜਤਾ, ਕਦੇ ਕਿਸੇ ਆਪਣੇ ਨੁਮਾਇੰਦੇ ਨੂੰ ਭੇਜਤਾ ਕਿ ਜਾ ਕੇ ਇੱਕ ਵਾਰੀ ਡੀਐਨਏ ਚੈੱਕ ਕਰਕੇ ਆਓ ਕਿ ਆਪਾਂ ਨੂੰ ਕੁਝ ਕਹਿੰਦੇ ਆ ਕਿ ਨਹੀਂ ਕਹਿੰਦੇ ਆ। Punjab ਸਰਕਾਰ ਨੇ ਹੁਣ ਤੱਕ ਕੀਤਾ ਕੀ ਹੈ? punjab sarkar ਘੱਟੋ ਘੱਟ ਕੇਂਦਰ ਸਰਕਾਰ ਨੂੰ ਇਹ ਗੱਲ ਕਹਿੰਦੀ ਕਿ ਇੱਕ ਕੈਂਸਰ ਪੀੜਤ 70 ਸਾਲ ਤੋਂ ਵੱਧ ਉਮਰ ਦਾ ਬਜ਼ੁਰਗ ਜਿਹੜਾ ਉਹ ਦੇਸ਼ ਦੇ ਲੋਕਾਂ ਦੀ ਲੜਾਈ ਲੜਨ ਵਾਸਤੇ ਆਪਣੀ ਜਾਨ ਦਾਅ ਤੇ ਲਾ ਕੇ ਬੈਠਾ ਹੈ। ਕੋਈ ਨਵੀਂ ਮੰਗ ਨਹੀਂ ਉਹਨਾਂ ਦੀ, ਉਸੇ ਮੰਗ ਦੀ ਗੱਲ ਹੈ ਜਿਹੜੀਆਂ ਮੰਗਾਂ ਜਦੋਂ 2020 ਦੇ ਵਿੱਚ ਅੰਦੋਲਨ ਵੇਲੇ ਤੁਸੀਂ 3 ਖੇਤੀ ਕਾਨੂੰਨ ਰੱਦ ਕਰਕੇ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਤੁਸੀਂ ਮੰਗਾਂ ਮੰਨ ਲਈਆਂ ਸੀ ਕਿ ਤੁਸੀਂ ਵਾਪਸ ਘਰਾਂ ਨੂੰ ਜਾਓ, ਅਸੀਂ ਇਹਨਾਂ ਦਾ ਨੋਟੀਫਿਕੇਸ਼ਨ ਕਰ ਦਿਆਂਗੇ, ਅਸੀਂ ਇਹ ਮੰਗਾਂ ਲਾਗੂ ਕਰ ਦਿਆਂਗੇ, ਉਹਨਾਂ ਮੰਗਾਂ ਦਾ ਰੌਲਾ ਜੋ ਮੰਨੀਆਂ ਹੋਈਆਂ ਮੰਗਾਂ ਸਰਕਾਰ ਹੁਣ ਤੱਕ ਲਾਗੂ ਨਹੀਂ ਕਰ ਰਹੀ।
ਪਹਿਲਾਂ ਤੁਸੀਂ ਮੰਨ ਜੀ ਵੀਰ ਜੀ, ਠੀਕ ਆ, ਆਪਾਂ ਕਹਿ ਦਿੰਦੇ ਹਾਂ ਵੀ ਸੈਂਟਰ ਦੀ ਸਰਕਾਰ ਹੈ, ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ। punjab sarkar ਦੇ 92 MLA ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਹਨਾ, ਉਹ ਤਾਂ ਕਹਿੰਦੇ ਵੀ ਮੈਂ ਕਿਸਾਨਾਂ ਦੇ ਨਾਲ ਹਮੇਸ਼ਾ ਖੜਾ, ਕਿਸਾਨਾਂ ਦਾ ਪੁੱਤ ਹੈ। ਉਹ ਉਹਨਾਂ ਚੋਂ ਕੋਈ ਵੀ ਹਾਲੇ ਤੱਕ ਗੱਲ ਲੈ ਕੇ ਨਹੀਂ ਆਇਆ?
ਨਹੀਂ ਜੀ, ਕਿਸੇ ਕਿਸਮ ਦੀ ਕੋਈ ਗੱਲ ਹਾਲੇ ਤੱਕ ਨਹੀਂ ਆਈ, ਕਿਉਂਕਿ ਜੇ ਕੋਈ ਆਉਂਦਾ ਵੀ ਆ ਨਾ ਤਾਂ ਮੈਂ ਸਾਫ਼ ਸ਼ਬਦਾਂ ਦੇ ਵਿੱਚ ਕਹੂੰਗਾ, ਅਸੀਂ ਦੂਜੀਆਂ ਚਾਹੇ ਕੋਈ ਡੱਲੇਵਾਲ ਸਾਹਿਬ ਦੀ ਸਿਹਤ ਦਾ ਹਾਲ ਜਾਣਨ ਵਾਸਤੇ ਆ ਰਿਹਾ, ਆਉਂਦੇ ਆ ਤੇ ਆ ਕੇ ਮੈਂ ਕਹਿੰਦਾ ਕਿ ਆਪਣੀਆਂ ਫੋਟੋਆਂ ਖਿਚਵਾ ਕੇ ਆਪਣੇ ਇੱਕ ਵਾਰੀ ਬਿਆਨ ਜਿਹੜੇ ਮੀਡੀਆ ਦੇ ਵਿੱਚ, ਪ੍ਰੈਸ ਦੇ ਵਿੱਚ ਜਾਰੀ ਕਰਕੇ ਵਾਪਸ ਚਲੇ ਜਾਂਦੇ। ਪਿੱਛੇ ਜਾ ਕੇ ਉਹਨਾਂ ਨੇ ਜ਼ਮੀਨੀ ਪੱਧਰ ਤੇ ਕੀ ਕੀਤਾ, ਉਸ ਚੀਜ਼ ਦਾ ਸਾਨੂੰ ਕਿਤੋਂ ਨਾ ਕਿਤੋਂ ਸ਼ਿਕਵਾ ਹੈ ਇਸ ਗੱਲ ਦਾ, ਚਾਹੇ ਉਹ ਸਰਕਾਰ ਧਿਰ ਦੇ ਬੰਦੇ ਹੋਣ, ਚਾਹੇ ਉਹ ਵਿਰੋਧੀ ਧਿਰ ਦੇ ਬੰਦੇ ਹੋਣ। ਇੱਥੇ ਸਮਾਜ ਸੇਵੀ ਜਥੇਬੰਦੀਆਂ ਆ ਰਹੀਆਂ, ਜਿਹੜੀਆਂ ਆਪਣੀਆਂ ਧਾਰਮਿਕ ਜਥੇਬੰਦੀਆਂ ਆ ਰਹੀਆਂ, ਸਿਆਸੀ ਪਾਰਟੀਆਂ ਆ ਰਹੀਆਂ, ਸੈਲੀਬ੍ਰਿਟੀਜ਼ ਆ ਰਹੇ ਆ। ਅਸੀਂ ਕਹਿੰਦੇ ਕਿ ਲੋੜ ਹੈ ਇੱਕ ਆਗੂ ਜਿਹੜਾ ਅਗਵਾਈ ਕਰ ਰਿਹਾ ਇਮਾਨਦਾਰੀ ਦੇ ਨਾਲ, ਜਿਹਦੇ ਤੇ ਕੋਈ ਦਾਗ ਨਹੀਂ। ਜਦੋਂ ਰੌਲਾ ਪਿਆ ਸੀ ਕਿ 400 ਕਰੋੜ ਤੋਂ ਵੱਧ ਰੁਪਈਆ ਦਿੱਲੀ ਅੰਦੋਲਨ ਦੇ ਵਿੱਚ ਸਾਡੇ ਦੇਸ਼ ਦਾ ਤੇ NRI ਲੋਕਾਂ ਦਾ ਲੱਗਿਆ, ਉਹਦੇ ਹਿਸਾਬ ਦੀ ਜਦੋਂ ਗੱਲ ਆਈ ਸੀ ਤਾਂ ਜਿਹੜੇ ਪੈਸੇ ਡੱਲੇਵਾਲ ਸਾਹਿਬ ਦੇ ਹੱਥਾਂ ਦੇ ਵਿੱਚ ਦੀ ਆ ਕੇ ਲੱਗੇ ਸੀ, ਤਾਂ ਉਹਨਾਂ ਨੇ ਆਪਣੇ ਇੱਕ ਇੱਕ ਰੁਪਈਏ ਦਾ ਹਿਸਾਬ ਦੇ ਕੇ ਬਾਕੀ ਸਾਰਿਆਂ ਨੂੰ ਕਿਹਾ ਸੀ 32 ਜਥੇਬੰਦੀਆਂ ਨੂੰ ਆਪਣੇ ਪੈਸਿਆਂ ਦਾ ਹਿਸਾਬ ਦਿਓ।
ਵੀ ਆਓ ਮੈਦਾਨ।
ਉਸੇ ਹਿਸਾਬ ਤੋਂ ਜਾ ਕੇ ਇਹ ਚੀਜ਼ਾਂ ਜਿਹੜੀਆਂ ਸੀ ਜਾਂ ਇਲੈਕਸ਼ਨ ਲੜਨ ਤੋਂ ਜਾਂ ਉਸ ਹਿਸਾਬ ਤੋਂ ਜਾ ਕੇ ਫਰਕ ਪਿਆ ਸੀ। ਪਰ ਮੈਂ ਬੇਨਤੀ ਕਰਦਾ ਕਿ ਜਿਹੜੇ ਵੀ ਆਉਂਦੇ ਆਪਣੇ ਪੱਧਰ ਤੇ ਦੇਖੋ ਕਿ ਕੋਈ ਕਿਸੇ ਤਰੀਕੇ ਲੜ ਸਕਦਾ, ਕੋਈ ਕਿਸੇ ਤਰੀਕੇ ਲੜ ਸਕਦਾ।
ਜੀ ਜੀ।
ਫਿਰ ਮੈਂ ਕਹਿੰਦਾ ਕਿ ਜੇ ਘੱਟੋ ਘੱਟ ਸਿਆਸੀ ਧਿਰ ਜਿਹੜੀ ਸੱਤਾ ਧਿਰ ਹੁੰਦੀ ਹੈ, ਜੇ ਉਹ ਮੰਨ ਕੇ ਚੱਲੋ ਕਿ ਜਾਂ ਕੇਂਦਰ ਦਾ ਕਿਸੇ ਕਿਸਮ ਦਾ ਦਬਾਅ ਹੈ, ਜਾਂ ਫਿਰ ਜਿਵੇਂ ਕਹਿੰਦੇ ਆ ਕਿ ਭਾਜਪਾ ਦੀ ਬੀ ਟੀਮ ਆਮ ਆਦਮੀ ਪਾਰਟੀ, ਜੇ ਉਹ ਬੀ ਟੀਮ ਬਣ ਕੇ ਕੰਮ ਕਰ ਰਹੇ ਆ ਤਾਂ ਫਿਰ ਵਿਰੋਧੀ ਕਿੱਥੇ ਹੈ? ਜੇ ਉਹਨਾਂ ਦੇ 92, 94, 95 ਅੱਜ ਹੈਗੇ ਆ ਤੇ 116 ਜਿਹੜੇ 94, 95 ਦੇ ਵਿੱਚੋਂ ਬਾਕੀ ਬਚਦੇ ਉਹ ਕਿੱਥੇ ਆ? ਉਹ ਆਵਾਜ਼ ਬੁਲੰਦ ਕਿਉਂ ਨਹੀਂ ਕਰਦੇ? ਇੱਥੋਂ ਪਤਾ ਲੱਗਦਾ ਹੈ ਕਿ ਸਰਦਾਰ ਡੱਲੇਵਾਲ ਸਾਹਿਬ ਨੂੰ ਫਿਲਹਾਲ ਦੀ ਘੜੀ ਚਾਹੇ ਕੋਈ ਸਰਕਾਰ ਦੇ ਵਿੱਚ, ਚਾਹੇ ਕੋਈ ਸਰਕਾਰ ਤੋਂ ਬਾਹਰ ਹੈ, ਇੱਕ ਵਾਰ ਉਹਨੂੰ ਆਪਣੇ ਹਾਲਾਤ ਯਾਨੀ ਕਿ ਮਰਨ ਵਾਸਤੇ ਛੱਡ ਦਿੱਤਾ ਗਿਆ ਕਿ ਦੇਖੋ ਕੀ ਬਣਦਾ।
ਤੇ ਜਿਹੜੇ ਇਹਦੇ ਦੇ ਭਰਾ ਬਣ ਕੇ ਚੱਲੇ ਸੀ 32 ਜਥੇਬੰਦੀਆਂ, ਕਿਤੇ ਉਹ ਸੈਂਟਰ ਸਰਕਾਰ ਤੋਂ ਜਿਵੇਂ ਤੇ ਇਲਜ਼ਾਮ ਲੱਗੇ ਉਸ ਟਾਈਮ ਵੀ ਇਹ ਮੋਰਚੇ ਨੂੰ ਵੇਚ ਆਏ, ਵੀ ਅੱਜ ਉਹ ਚੀਜ਼ਾਂ ਕਿਤੇ ਨਾ ਕਿਤੇ ਸਾਬਤ ਤਾਂ ਨਹੀਂ ਹੋ ਰਹੀਆਂ ਵੀ ਕਿਤੇ ਸੈਂਟਰ ਦੇ ਛਿੱਤਰਾਂ ਤੋਂ ਡਰਦੇ ਹੋਣ ਵੀ ਜੇ ਹੁਣ ਵੀ ਅਸੀਂ ਚੱਲ ਪਏ ਤਾਂ ਉਹਨਾਂ ਨੇ ਕਹਿਣਾ ਉਦੋਂ ਤਾਂ ਇੰਨੇ ਮੋਟੇ ਪੈਸੇ ਲੈ ਗਏ, ਹੁਣ ਤੁਸੀਂ ਕਿੱਧਰ ਮੂੰਹ ਚੱਕਿਆ।
ਅਸਲ 'ਚ ਇਹੀ ਗੱਲਾਂ ਹੁੰਦੀਆਂ ਜੀ, ਜਿਹੜੇ ਬੰਦੇ ਨੇ ਜਿਹੜਾ ਨਹੀਂ ਵਿਕਿਆ ਸੀ, ਜਿਹੜਾ
ਹਾਂ ਹਾਂ, ਜਿਹੜਾ ਬੇਡਰ ਸੀ, ਜਿਹਨੂੰ ਧੜਕ ਜਰਨੈਲ ਸੀ, ਉਹ ਆ ਕੇ ਬੈਠ ਗਿਆ, ਬਾਕੀ ਛੁਪ ਗਏ।
ਬਾਕੀ ਹਾਂ ਅੱਖ 'ਚ ਅੱਖ ਪਾਉਣ ਦੀ ਜ਼ਰੂਰਤ ਜੇ ਡੱਲੇਵਾਲ ਸਾਹਿਬ ਰੱਖਦੇ ਸੀ ਤਾਂ ਅੱਜ ਫੇਰ 10 ਮਹੀਨਿਆਂ ਤੋਂ ਸ਼ੰਭੂ, ਖਨੌਰੀ, ਰਤਨਪੁਰਾ ਸਾਰੇ ਬਾਰਡਰਾਂ ਤੇ ਡਟੇ ਹੋਏ ਆ। ਉਹਨਾਂ ਸੰਘਰਸ਼ੀ ਲੋਕਾਂ ਨੂੰ ਅਸੀਂ ਸਲੂਟ ਕਰਦੇ ਹਾਂ ਜਿਹੜੇ ਆਪਣੇ ਘਰ-ਬਾਰ ਕੰਮਕਾਰ ਛੱਡ ਕੇ ਜਾਂ ਬੈਕ ਐਂਡ ਤੋਂ ਵੀ, ਜਿਵੇਂ ਰੱਖੜਾ ਸਾਹਿਬ ਨੇ ਮਦਦ ਭੇਜੀ ਹੈ, ਬੈਕ ਐਂਡ ਤੋਂ ਵੀ ਜਿਹੜੇ ਮਦਦ ਭੇਜ ਰਹੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਇੰਨੀ ਦੂਰ ਬੈਠੇ ਆ ਇਹ ਚੱਲ ਕੇ ਨਹੀਂ ਆ ਸਕਦੇ, ਪਰ ਉਹ ਸੰਪਰਕ ਦੇ ਵਿੱਚ ਆ, ਉਹ ਕਹਿੰਦੇ ਕਿ ਸਾਨੂੰ ਕਿਸੇ ਕਿਸਮ ਦੀ ਤਨ ਮਨ ਧਨ ਦੇ ਨਾਲ ਜਿਹੜੀ ਤੁਸੀਂ ਸਾਡੇ ਕੋਲੋਂ ਮਦਦ ਚਾਹੀਦੀ ਹੈ ਅਸੀਂ ਤੁਹਾਨੂੰ ਭੇਜਾਂਗੇ।
ਪ੍ਰਧਾਨ ਜੀ, ਇਹ ਨਹੀਂ ਲੱਗਦਾ ਵੀ ਜਿੱਦਾਂ ਹੁਣ ਉਹ ਲੀਡਰਾਂ ਨੂੰ ਤਿਆਗ ਕੇ ਲੋਕ ਆਪ ਮੁਹਾਰੇ ਆ ਕੇ ਬੈਠਣ ਲੱਗੇ?
ਬਹੁਤ ਸਾਰੀਆਂ ਉਹਨਾਂ ਜਥੇਬੰਦੀਆਂ ਨੂੰ ਛੱਡ ਕੇ ਲੋਕ ਆ ਰਹੇ ਆ ਜੀ, ਜਿਹੜੇ ਲੋਕ ਕਹਿੰਦੇ ਆ ਕਿ ਡੱਲੇਵਾਲ ਨੇ ਸਾਨੂੰ ਸੱਦਾ ਨਹੀਂ ਦਿੱਤਾ ਸੀ, ਤੇ ਸੱਦਾ ਦੇਣ ਦੇ ਨਾਂ ਤੇ ਬਹੁਤ ਸਾਰੇ ਲੋਕਾਂ ਨੇ, ਇਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਯੁੱਗ ਚੱਲੀ ਜਾਂਦਾ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਆਖੀ ਸੀ ਕਿ ਸੱਦਾ ਦੇਣ ਨੂੰ ਡੱਲੇਵਾਲ ਜਾਂ ਪੰਨੂ ਪੰਧੇਰ ਦੇ ਮੁੰਡੇ ਦਾ ਵਿਆਹ ਨਹੀਂ ਸੀ, ਅੱਜ ਉਹ ਗੱਲਾਂ ਪਤਾ ਲੱਗ ਗਈਆਂ।
ਵਿਆਹ ਨਹੀਂ
ਇੱਥੇ ਹਰ ਰੋਜ਼ ਸਟੇਜ ਤੋਂ ਅਸੀਂ ਅਨਾਉਂਸ ਕਰਦੇ ਹਾਂ, ਕਦੇ ਕਿਸੇ ਜਥੇਬੰਦੀ ਨੂੰ ਛੱਡ ਕੇ ਜਿਹੜੇ ਲੋਕ ਆ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ, ਜਿਹੜੇ ਲੋਕ ਤਾਂ ਜਿਹੜੇ ਝੋਲੀ ਚੁੱਕ ਆ ਕਿਸੇ ਦੇ, ਝੋਲੀ ਚੁੱਕ ਕਿਸੇ ਪਾਸੇ ਦੇ ਨਹੀਂ ਹੁੰਦੇ।
ਜ਼ਮੀਰਾਂ ਜਾਗਦੀਆਂ।
ਜੇ ਤੁਸੀਂ ਝੰਡਾ ਚੁੱਕਣਾ, ਮੈਂ ਕਹਿੰਦਾ ਝੰਡਾ ਉਸ ਆਗੂ ਦਾ ਚੱਕੋ ਜਿਹੜਾ ਬੰਦਾ ਇਮਾਨਦਾਰੀ ਨਾਲ ਲੜਨਾ ਜਾਣਦਾ, ਤੁਹਾਡੀ ਖਾਤਰ ਖੜਨਾ ਜਾਣਦਾ, ਜੇ ਲੋੜ ਪਵੇ ਤਾਂ ਆਪਣੀ ਜਾਨ ਦੀ ਬਾਜੀ ਲਾਉਣਾ ਜਾਣਦਾ, ਜਿਵੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ।
ਬਾਈ ਜੀ, ਗੱਲਬਾਤ ਕਰਨ ਲਈ ਸ਼ੁਕਰੀਆ, ਮਾਸਟਰ ਸੁਖਵਿੰਦਰ ਜੀ ਅੱਜ ਨਾਲ ਆਏ ਨੇ, ਜਿਹੜਾ ਸਾਰਾ ਸਮੱਗਰੀ ਭੇਜੀ ਗਈ ਹੈ ਉਹ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੇ ਪੋਲੀਟੀਕਲ ਸੈਕਟਰੀ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ।
ਧੰਨਵਾਦ।
ਬਾਈ ਜੀ ਇੱਕ ਮਿੰਟ, ਹੋਰ ਠੀਕ ਠਾਕ ਜੀ?
ਹਾਂਜੀ, ਬਿਲਕੁਲ ਠੀਕ ਠਾਕ ਜੀ।
ਰੱਖੜਾ ਸਾਹਿਬ ਦੀ ਅਗਵਾਈ ਦੇ ਥੱਲੇ ਜੋ ਵੀ ਇੱਥੇ ਸਮਾਨ ਭੇਜਿਆ ਗਿਆ, ਪਿਛਲੇ ਦਿਨ ਵੀ ਰੱਖੜਾ ਸਾਹਿਬ ਖੁਦ ਵੀ ਆਏ ਤੇ ਅੱਜ ਵੀ ਆ ਗੱਡੀ ਜਿਹੜੀ ਭੇਜੀ ਗਈ ਹੈ ਗੱਦਿਆਂ ਦੀ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇਹਨਾਂ ਨੇ ਬਹੁਤ ਵੱਡੀਆਂ ਗੱਲਾਂ ਆਖੀਆਂ ਨੇ, ਕਿਸਾਨ ਆਗੂਆਂ ਨੇ ਧੰਨਵਾਦ ਵੀ ਕੀਤਾ ਹੈ, ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਰੱਖੜਾ ਸਾਹਿਬ ਨੇ ਜੋ ਪਹਿਲਾਂ ਕੰਬਲ ਭੇਜੇ ਨੇ, ਹੁਣ ਗੱਦੇ ਭੇਜੇ ਨੇ, ਪਰ ਨਾਲ ਉਹਨਾਂ ਨੇ ਇੱਕ ਬੇਨਤੀ ਵੀ ਕੀਤੀ ਹੈ, ਬੋਹੜ ਸਿੰਘ ਨਾਲ ਉਹਨਾਂ ਦੀ ਗੱਲ ਵੀ ਹੋਈ ਹੈ ਵੀ ਜਿਸ ਵੀ ਚੀਜ਼ ਦੀ ਫੇਰ ਲੋੜ ਹੈ, ਉਹ ਜੋ ਵੀ ਲੋੜ ਹੈ ਸਾਨੂੰ ਦੱਸੋ, ਅਸੀਂ ਉਹ ਭੇਜਾਂਗੇ। ਕਿਉਂਕਿ ਜੋ ਕਿਸਾਨ ਨੇ, ਸਾਡੇ ਕਿਸਾਨਾਂ ਦਾ ਜੋ ਇੱਥੇ ਇਹ ਸੰਘਰਸ਼ ਕਰ ਰਹੇ ਨੇ, ਅਸਲੇ ਲੜਾਈ ਲੜ ਰਹੇ ਨੇ, ਇਹ ਕੋਈ ਆਪਣੀ ਲੜਾਈ ਨਹੀਂ ਲੜ ਰਹੇ, ਇਹ ਕਿਸੇ ਇੱਕ ਵਿਅਕਤੀ ਦੀ ਲੜਾਈ ਨਹੀਂ ਲੜ ਰਹੇ, ਇਹ ਸਾਡੀ ਸਾਰੇ ਲੋਕਾਂ ਦੀ ਲੜਾਈ ਲੜ ਰਹੇ ਨੇ। ਤਾਂ ਸਾਡਾ ਵੀ ਫਰਜ਼ ਬਣਦਾ ਹੈ, ਰੱਖੜਾ ਸਾਹਿਬ ਦਾ ਫਰਜ਼ ਬਣਦਾ ਜੋ ਉਹਨਾਂ ਨੇ ਕਿਹਾ ਵੀ ਜੋ ਵੀ ਹੋਰ ਲੋੜ ਹੈ ਉਹ ਅਸੀਂ ਪੂਰੀ ਕਰਾਂਗੇ ਤੇ ਜਿਹੜਾ ਮੈਂ ਸੋਚਦਾ ਜਿਹੜੇ ਸਾਡੇ ਡੱਲੇਵਾਲ ਸਾਹਿਬ ਨੇ ਉਹ 26 ਦਿਨ ਇਸ ਭੁੱਖ ਹੜਤਾਲ ਤੇ ਉਹ ਕਿਸ ਤਰ੍ਹਾਂ ਜਿੰਦੇ ਬੈਠੇ ਨੇ, ਪਰਮਾਤਮਾ ਦਾ ਉਹਨਾਂ ਉੱਤੇ ਹੱਥ ਹੈ।
ਜੀ।
ਪਰਮਾਤਮਾ ਕਰੇ ਕਿ ਉਹਨਾਂ ਦਾ ਸਦਾ ਆਪਣਾ ਹੱਥ ਬਣਾਈ ਰੱਖਣ, ਉਹ ਤੰਦਰੁਸਤ ਹੋਣ, ਸਿਹਤਯਾਬ ਹੋਣ। ਕਿਉਂਕਿ ਅਸਲ ਲੀਡਰ ਹੈ ਜਿਹੜੇ ਲੋਕ ਨੇ, ਲੋਕ ਤਾਂ ਸਮਰਪਿਤ ਨੇ, ਲੋਕਾਂ ਦੀਆਂ ਭਾਵਨਾਵਾਂ ਤਾਂ ਨਾਲ ਜੁੜੀਆਂ ਹੋਈਆਂ ਨੇ, ਲੀਡਰ ਧੋਖੇਬਾਜ਼ ਹੋ ਸਕਦੇ ਨੇ। ਬਾਕੀ ਜਿਵੇਂ ਆਪਾਂ ਸੁਣਿਆ ਅੱਜ ਇਹਨਾਂ ਲੀਡਰਾਂ ਤੋਂ ਵੀ ਉਹ ਧੋਖੇਬਾਜ਼ ਹੁੰਦੇ, ਡੱਲੇਵਾਲ ਵਰਗੇ ਵਿਅਕਤੀਆਂ ਨਾਲ ਜਾਗਦੀਆਂ ਜ਼ਮੀਰਾਂ ਵਾਲੇ ਸਾਰੇ ਲੋਕ, ਕਿਉਂਕਿ ਲੋਕਾਂ ਦੀਆਂ ਜ਼ਮੀਰਾਂ ਤਾਂ ਜਾਗਦੀਆਂ ਹੁੰਦੀਆਂ ਨਾ, ਲੀਡਰ ਹੀ ਧੋਖੇ ਦੇ ਜਾਂਦੇ ਨੇ। ਉਹ ਜਾਗਦੀਆਂ ਜ਼ਮੀਰਾਂ ਵਾਲੇ, ਉਹ ਚਾਹੇ ਕਿਸੇ ਵੀ ਧੜੇ ਨਾਲ, ਕਿਸੇ ਵੀ ਗਰੁੱਪ ਨਾਲ, ਕਿਸੇ ਵੀ ਕਿਸਾਨ ਜਥੇਬੰਦੀ ਨਾਲ ਨੇ, ਉਹ ਸਾਰੇ ਆ ਕੇ ਡੱਲੇਵਾਲ ਸਾਹਿਬ ਨਾਲ ਜੁੜ ਰਹੇ ਨੇਗੇ। ਤੇ ਇਹਨਾਂ ਨੂੰ ਸਭ ਨੂੰ ਮੈਂ ਅਪੀਲ ਕਰਦਾ ਕਿ ਸਭ ਨੂੰ ਜੁੜਨਾ ਚਾਹੀਦਾ ਹੈ, ਤਾਂ ਕਿ ਅਸੀਂ ਇਕੱਠੇ ਹੋ ਕੇ ਇਸ ਗੂੰਗੀ ਬੋਲੀ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ, ਜਿਹਨੇ ਸਾਰੀਆਂ ਸਾਡੇ ਇਹ ਜਿਹੜੇ ਖੇਤੀ ਕਾਨੂੰਨ ਸੀਗੇ ਇਹ ਸਾਰੇ ਵਾਪਸ ਲਏ, ਪਾਰਲੀਮੈਂਟ ਦੇ ਵਿੱਚ ਵਾਪਸ ਲਏ, ਰਾਸ਼ਟਰਪਤੀ ਸਟੈਂਪ ਲੱਗੀ, ਤੇ ਫਿਰ ਇਹਨਾਂ ਨੂੰ ਕੀ ਪ੍ਰੋਬਲਮ ਆ ਗਈ ਇਹਨੂੰ ਲਾਗੂ ਕਰਨ ਦੇ ਵਿੱਚ? ਜਦੋਂ ਉਹ ਕਾਨੂੰਨ ਰੱਦ ਹੀ ਕਰਤੇ ਸੀਗੇ, ਸਾਰਾ ਕੁਝ ਉਹ ਸਾਰੇ ਪ੍ਰੋਸੈਸ ਚੋਂ ਲੰਘ ਚੁੱਕੇ ਨੇ, ਤੇ ਫਿਰ ਐਸੀ ਕੇਂਦਰ ਸਰਕਾਰ ਨੂੰ ਕੀ ਮਜਬੂਰੀ ਆ ਗਈ ਕਿ ਉਹ ਫਿਰ ਨਹੀਂ ਲਾਗੂ ਨਹੀਂ ਕਰ ਰਹੇ? ਤੇ ਇਹ ਹੁਣ ਸਾਡਾ ਇਹ ਇਸ ਤਰ੍ਹਾਂ ਕਰਕੇ ਜਿਹੜੇ ਸਾਡੇ ਡੱਲੇਵਾਲ ਸਾਹਿਬ ਨੇ, ਮੈਂ ਕਹਿਣਾ ਇਹ ਪ੍ਰਮਾਤਮਾ ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਰਹਿਨੁਮਾਈ ਸਾਨੂੰ ਇਹੋ ਜਿਹੇ ਲੀਡਰ ਹੀ ਕਰ ਸਕਦੇ ਨੇ, ਕਿਉਂਕਿ ਜ਼ਮੀਰਾਂ ਜਾਗਦੀਆਂ ਵਾਲੇ ਲੀਡਰ ਥੋੜ੍ਹੇ ਹੁੰਦੇ ਆ। ਅੱਜ ਪਤਾ ਲੱਗਦਾ ਕਿ ਜਾਗਦੀ ਜ਼ਮੀਰ ਵਾਲੇ ਡੱਲੇਵਾਲ ਸਾਹਿਬ ਹੀ ਨੇ। ਪਰਮਾਤਮਾ ਕਰੇ ਇਹ ਇਹਨਾਂ ਦੀ ਸਿਹਤ ਅੱਛੀ ਹੋਵੇ ਤੇ ਇਹ ਸਿਹਤਯਾਬ ਹੋਣ, ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਇਹ ਫਿਰ ਸਾਡੀ ਕੌਮ ਦੀ ਰਹਿਨੁਮਾਈ ਕਰਨ।
ਗੱਲਬਾਤ ਲਈ ਸ਼ੁਕਰੀਆ। ਮਾਸਟਰ ਸੁਖਵਿੰਦਰ ਜੀ ਗੱਲਬਾਤ ਕਰ ਰਹੇ ਸੀ, ਇਹਨਾਂ ਨੇ ਉਹੀ ਗੱਲ ਕਹੀ ਹੈ ਵੀ ਰੱਖੜਾ ਸਾਹਿਬ ਨੇ ਫਿਰ ਬੇਨਤੀ ਕੀਤੀ ਹੈ ਕਿਸਾਨ ਆਗੂਆਂ ਨੂੰ ਵੀ ਜੋ ਵੀ ਲੋੜ ਹੈ ਤਾਂ ਉਹ ਸਿਰ ਮੱਥੇ ਪ੍ਰਵਾਨ ਕਰਨਗੇ। ਤੇ ਇਹਨਾਂ ਨੇ ਵੀ ਗੱਲਬਾਤ ਕੀਤੀ ਹੈ ਵੀ ਅਜਿਹੇ ਲੀਡਰ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਲੋਕਾਂ ਦੀਆਂ ਜ਼ਮੀਰਾਂ ਹਮੇਸ਼ਾ ਜਾਗਦੀਆਂ ਨੇ ਪਰ ਲੀਡਰ ਵਿਕ ਜਾਂਦੇ ਨੇ, ਪਰ ਇਹੋ ਜਿਹੇ ਵਿਰਲੇ ਹੀ ਲੀਡਰ ਨੇ ਜਿਹੜੇ ਡੱਲੇਵਾਲ ਸਾਹਿਬ ਦੀ ਗੱਲਬਾਤ ਕੀਤੀ ਹੈ। ਪਰਮਾਤਮਾ ਅੱਗੇ ਅਰਦਾਸ ਵੀ ਕੀਤੀ ਹੈ ਵੀ ਇਹ ਮੋਰਚਾ ਜਿਹੜਾ ਜਲਦੀ ਫਤਿਹ ਹੋਵੇ ਤੇ ਇਹਨਾਂ ਦੀ ਸਿਹਤ ਹੈ ਜਿਹੜੀ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।